Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ, ਦੇਖੋ, ਸਮੋਸੇ ਬਣਾਉਣ ਜਾ ਰਹੇ ਹਾਂ। ਸਮੋਸਿਆਂ ਦੇ ਵਾਸਤੇ ਮੈਂ ਲਿਆ ਹੋਇਆ ਆਲੂ ਲਏ ਹੋਏ ਜੀ, ਬੋਇਲ ਕਰਕੇ ਇਹਨਾਂ ਨੂੰ ਮੈਂ ਹਲਕਾ ਮੈਸ਼ ਕੀਤਾ ਹੋਇਆ ਅਜੇ। ਇਹਦੇ 'ਚ ਮੈਂ ਮਿਕਸ ਕਰਨੇ ਨੇ ਅਜੇ ਮਸਾਲੇ। ਤੇ ਇੱਧਰ ਮੈਂ ਲਿਆ ਹੋਇਆ ਜੀ ਮੈਦਾ। ਜਿੰਨਾ ਤੁਸੀਂ ਘਰ ਦੇ ਵਿੱਚ ਫੈਮਿਲੀ ਹੈ, ਜਿਨ੍ਹਾਂ ਜਿਨ੍ਹਾਂ ਨੇ ਸਮੋਸੇ ਖਾਣੇ ਆ, ਜਿਨ੍ਹਾਂ ਨੂੰ ਪਸੰਦ ਹੈ, ਤੁਸੀਂ ਉਹਦੇ ਅਕੋਰਡਿੰਗ ਹੀ ਆਪਣਾ ਜਿਹੜਾ ਮੈਦਾ ਲੈ ਸਕਦੇ ਹੋ। ਠੀਕ ਹੈ ਜੀ, ਮੈਂ ਦੇਖੋ ਇੰਨਾ ਕੁ ਮੈਦਾ ਲਿਆ ਆ। ਹੁਣ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ ਹਲਕਾ ਜਿਹਾ ਨਮਕ, ਬਿਲਕੁਲ ਹਲਕਾ ਜਿਹਾ ਹੀ ਕਰਨਾ, ਜਿਵੇਂ ਜਿੰਨਾ ਕੁ ਮਤਲਬ ਕਿ ਮੈਦੇ ਦੇ ਅਕੋਰਡਿੰਗ ਹੀ ਕਰਾਂਗੇ। ਤੇ ਮੈਂ ਜਵੈਣ ਵੀ ਪਾ ਰਹੀ ਹਾਂ ਵਿੱਚ ਥੋੜੀ ਜੀ ਇਦਾਂ ਕ੍ਰਸ਼ ਕਰਕੇ, ਤੇ ਨਾਲ ਹੀ ਮੈਂ ਹਲਕੀ ਜਿਹੀ ਕਲੌਂਜੀ ਪਾ ਰਹੀ ਹਾਂ ਜੀ। ਇਹ ਸਿਹਤ ਵਾਸਤੇ ਨਾ ਬਹੁਤ ਹੀ ਵਧੀਆ ਹੁੰਦੀ ਹੈ। ਆ ਦੇਖੋ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹੁਣ ਅਸੀਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਹਲਕਾ ਹਲਕਾ ਪਾਣੀ ਪਾ ਕੇ ਤੇ ਅਸੀਂ ਇਹਨੂੰ ਆਟੇ ਦੀ ਤਰ੍ਹਾਂ ਬਣਾਵਾਂਗੇ। ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ ਇਹਨੂੰ ਤੇ ਜ਼ਿਆਦਾ ਸਖਤ ਵੀ ਨਹੀਂ ਹੋਣਾ ਚਾਹੀਦਾ ਸਾਡਾ ਆਟਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਰਿਫਾਈਨਡ ਆਇਲ ਪਾਵਾਂਗੇ ਹਲਕਾ ਜਿਹਾ। ਤੁਸੀਂ ਚਾਹੋ ਤੇ ਦੇਸੀ ਘਿਓ ਵੀ ਕੁਝ ਵੀ ਪਾ ਸਕਦੇ ਹੋ। ਮੈਂ ਦੋ ਕੁ ਚਮਚ ਜਿਹੜੇ ਸੀ ਉਹ ਪਾ ਲਏ ਹੋਏ ਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰਾਂਗੇ, ਕਿਉਂਕਿ ਜਿਹੜਾ ਆਇਲ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਇਸ ਤਰ੍ਹਾਂ ਕਰਨ ਦੇ ਨਾਲ ਜਿੰਨਾ ਵੀ ਉਹ ਆਇਲ ਵਿੱਚ ਅਸੀਂ ਪਾਇਆ ਆ ਨਾ ਰਿਫਾਈਨਡ, ਉਹ ਸਾਰਿਆਂ ਦੇ ਵਿੱਚ ਇਦਾਂ ਮਿਕਸ ਬੜੀ ਆਸਾਨੀ ਦੇ ਨਾਲ ਹੋ ਜਾਊਗਾ। ਜੇ ਅਸੀਂ ਪਾਣੀ ਪਾ ਦਾਂਗੇ ਫਿਰ ਨਹੀਂ ਹੋਏਗਾ। ਹਾਂਜੀ, ਹੁਣ ਅਸੀਂ ਇਹ 'ਚ ਹਲਕਾ ਹਲਕਾ ਮੈਂ ਪਾਣੀ ਪਾਉਂਦੀ ਜਾਊਂਗੀ। ਇੱਕੋ ਵਾਰ ਅਸੀਂ ਪਾਣੀ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਪਾਣੀ ਪਾਉਣਾ, ਜਿਹੜਾ ਵਧੀਆ ਜਿਹਾ ਡੋ ਤਿਆਰ ਕਰ ਲਈਏ ਅਸੀਂ ਆਟੇ ਦੀ ਤਰ੍ਹਾਂ। ਫਿਰ ਅਸੀਂ ਲੋੜ ਪਈ ਤੇ ਹਲਕਾ ਹਲਕਾ ਪਾਣੀ ਪਾਈ ਜਾਵਾਂਗੇ। ਇੱਕੋ ਵਾਰ ਅਸੀਂ ਪਾਣੀ ਨਹੀਂ ਪਾ ਸਕਦੇ, ਨਹੀਂ ਤੇ ਇਹ ਨਾ ਹੋਵੇ ਕਿ ਖਰਾਬ ਹੀ ਹੋ ਜਾਏ ਸਾਡਾ ਮੈਦਾ। ਮੈਂ ਬਹੁਤ ਪਹਿਲਾਂ ਵੀ ਪਾਇਆ ਹੋਇਆ ਸੀ ਜੀ ਸਮੋਸਿਆਂ ਦਾ ਵਲੌਗ, ਤੁਸੀਂ ਉਹ ਵੀ ਦੇਖ ਸਕਦੇ ਹੋ।
ਤੇ ਆ ਮੈਂ ਹੁਣ ਦੁਬਾਰਾ ਤੋਂ, ਜਿਵੇਂ ਅੱਜ ਬਾਰਿਸ਼ ਬਹੁਤ ਹੋ ਰਹੀ ਸੀ ਤੇ ਬੱਚੇ ਕਹਿੰਦੇ ਕੁਝ ਖਾਣਾ, ਤੇ ਮੈਂ ਕਿਹਾ ਕਿ ਕਿਉਂ ਨਾ ਅਸੀਂ ਮਾਲਪੂੜੇ ਬਣਾਈਏ। ਤੇ ਬੱਚੇ ਕਹਿੰਦੇ ਅਸੀਂ ਮਿੱਠਾ ਕੁਛ ਨਹੀਂ ਖਾਣਾ ਹੈਗਾ, ਫਿਰ ਕੁਛ ਕਰਾਰਾ ਜਿਹਾ ਬਣਾ ਕੇ ਦਿਓ। ਮੈਂ ਕਿਹਾ ਚਲੋ ਫਿਰ ਸਮੋਸੇ ਬਣਾ ਲੈਂਦੇ ਹਾਂ ਅੱਜ, ਤੇ ਜਿਹੜੇ ਮਾਲਪੂੜੇ ਆ ਉਹ ਮੈਂ ਫਿਰ ਕਿਸੇ ਦਿਨ ਬਣਾ ਕੇ ਦਊਂਗੀ ਤੁਹਾਨੂੰ। ਤੇ ਨਾਲੇ ਮੈਂ ਆਪਣੇ ਫਰੈਂਡਸ ਦੇ ਨਾਲ ਜਿਹੜਾ ਉਹ ਕਿ ਸ਼ੇਅਰ ਕਰੂੰਗੀ ਰੈਸਪੀ ਮਾਲਪੂੜੇ ਦੀ। ਉਹ ਵੀ ਮੈਂ ਪਹਿਲਾਂ ਕੀਤੀ ਹੋਈ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਮੇਰੇ Kamal Vlogs 'ਚ ਮੈਂ ਪਹਿਲਾਂ ਪਾਏ ਹੋਏ ਆ। ਬਸ ਇੱਦਾਂ ਅਸੀਂ ਇਹਨੂੰ ਬੜੇ ਪਿਆਰ ਦੇ ਨਾਲ ਤਿਆਰ ਕਰਾਂਗੇ ਜੀ ਆਟੇ ਨੂੰ। ਹਾਂਜੀ, ਆਟਾ ਸਾਡਾ ਗੁੱਝ ਕੇ ਰੈਡੀ ਹੋ ਗਿਆ ਹੋਇਆ। ਹੁਣ ਮੈਂ ਹੱਥ ਨੂੰ ਹਲਕਾ ਜਿਹਾ ਆਇਲ ਲਗਾ ਲਿਆ ਹੋਇਆ, ਰਿਫਾਈਨਡ ਲਗਾ ਕੇ, ਤੇ ਇਹਨੂੰ ਦਸ ਪੰਦਰਾਂ ਮਿੰਟ ਤੱਕ ਅਸੀਂ ਰੈਸਟ ਤੇ ਰੱਖਾਂਗੇ। ਤੁਸੀਂ ਇਹਦੇ ਉੱਪਰ ਹੋ ਸਕਦਾ ਗਿੱਲਾ ਪੋਣਾ ਕਰਕੇ ਵੀ ਰੱਖ ਸਕਦੇ ਹੋ। ਹਾਂਜੀ, ਬਸ ਇੱਦਾਂ ਮੈਂ ਉੱਪਰ ਵੀ ਲਾਤਾ ਹੋਇਆ ਰਿਫਾਈਨਡ ਤੇ ਨੀਚੇ ਵੀ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਮੈਂ ਹੁਣ ਦਸ ਪੰਦਰਾਂ ਮਿੰਟ ਰੈਸਟ ਤੇ ਰੱਖ ਦੇਣਾ ਹੈ ਜੀ। ਇਸ ਤਰ੍ਹਾਂ ਉੱਪਰ ਪੋਣਾ ਦੇ ਦੇਣਾ, ਇਹਨੂੰ ਅਸੀਂ ਰੈਸਟ ਤੇ ਰੱਖਤਾ ਹੋਇਆ। ਹੁਣ ਅਸੀਂ ਆਲੂਆਂ ਦੇ ਵਿੱਚ ਆਪਣੇ ਜਿਹੜੇ ਮਸਾਲੇ ਸਾਰੇ ਮਿਕਸ ਕਰਾਂਗੇ। ਹਾਂਜੀ, ਹੁਣ ਅਸੀਂ ਇਹਦੇ 'ਚ ਪਾਵਾਂਗੇ ਕੱਟੀ ਹੋਈ ਹਰੀ ਮਿਰਚ ਤੇ ਨਾਲ ਹੀ ਕੱਟਿਆ ਹੋਇਆ ਪੁਦੀਨਾ ਪਾ ਰਹੇ ਹਾਂ ਜੀ। ਧਨੀਆ ਨਹੀਂ ਹੈਗਾ, ਧਨੀਆ ਜਿਹੜਾ ਆਂਦਾ ਤੇ ਹੈਗਾ ਜ਼ਰੂਰ, ਪਰ ਉਹ ਬਹੁਤ ਜਲਦੀ ਖਰਾਬ ਹੋ ਜਾਂਦਾ, ਇਸ ਕਰਕੇ ਹੁਣ ਮੇਰੇ ਕੋਲ ਖਤਮ ਹੋ ਗਿਆ ਸੀ ਤੇ ਇਸ ਲਈ ਮੈਂ ਪੁਦੀਨਾ ਪਾ ਰਹੀ ਹਾਂ। ਪੁਦੀਨਾ ਵੀ ਬਹੁਤ ਵਧੀਆ ਫਲੇਵਰ ਲਈ। ਤੇ ਹਲਕੀ ਜਿਹੀ ਅਜਵਾਇਣ ਪਾਵਾਂਗੇ ਅਸੀਂ ਇਹਦੇ 'ਚ। ਜ਼ਿਆਦਾ ਜਿਹੜਾ ਟੇਸਟ ਆਉਣਾ ਆ ਉਹ ਤੇ ਆਮਚੂਰ ਦਾ ਹੀ ਆਉਣਾ ਜੀ। ਅਸੀਂ ਆਮਚੂਰ ਦਾ ਇੱਕ ਚਮਚ ਭਰ ਕੇ ਜਿਹੜਾ ਪਾਤਾ ਹੋਇਆ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਨਮਕ, ਨਮਕ ਸਵਾਦ ਅਨੁਸਾਰ। ਹੁਣ ਅਸੀਂ ਪਾਵਾਂਗੇ ਗਰਮ ਮਸਾਲਾ, ਹਲਕੀ ਜਿਹੀ ਕਲਰ ਵਾਲੀ ਮਿਰਚ ਪਾਵਾਂਗੇ। ਤੇ ਹੁਣ ਅਸੀਂ ਪਾਵਾਂਗੇ ਜੀ ਕਸੂਰੀ ਮੇਥੀ। ਇਸ ਤਰ੍ਹਾਂ ਮਸਲ ਕੇ ਇਹਨੂੰ ਪਾ ਦਿਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ ਸਮੋਸਿਆਂ ਦੇ ਵਿੱਚ। ਹੁਣ ਮੈਂ ਪਾ ਰਹੀ ਚਿੱਲੀ ਫਲੇਕਸ ਦਾ ਇੱਕ ਪਾਊਚ, ਜਿਹੜਾ ਕਿ ਵੇਖਣ ਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਇਸ ਲਈ ਮੈਂ ਪਾ ਰਹੀ ਹਾਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਮੈਂ ਮੈਸ਼ ਕਰਨਾ ਹੈ, ਕਿਉਂਕਿ ਪਹਿਲਾਂ ਮੈਂ ਮੈਸ਼ਰ ਦੇ ਨਾਲ ਕਰ ਲਿਆ ਸੀਗਾ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਮੈਸ਼ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਬਸ ਇੱਦਾਂ ਮੋਟਾ ਮੋਟਾ ਹੀ ਰੱਖਣਾ ਅਸੀਂ, ਕਿਉਂਕਿ ਇਹ ਸਮੋਸਿਆਂ ਦੇ ਵਿੱਚ ਪੈਣਾ ਆ, ਅਸੀਂ ਇਹਦੀ ਰੋਟੀ ਨਹੀਂ ਬਣਾਉਣੀ ਹੈਗੀ। ਜੇ ਰੋਟੀ ਬਣਾਉਣੀ ਹੋਵੇ ਫਿਰ ਤਾਂ ਤੁਹਾਨੂੰ ਪਤਾ ਜ਼ਿਆਦਾ ਮੈਸ਼ ਕਰਨਾ ਪੈਂਦਾ ਨਾ। ਬਸ ਇਸ ਤਰ੍ਹਾਂ ਹੀ ਅਸੀਂ ਇਹਨੂੰ ਮੈਸ਼ ਕਰ ਲੈਣਾ ਆ। ਜੇ ਤੁਹਾਨੂੰ ਕੋਈ ਮਸਾਲੇ ਦੇ ਕੋਈ ਨਮਕ ਵੱਧ ਘੱਟ ਲੱਗੇ ਤਾਂ ਤੁਸੀਂ ਬਾਅਦ ਦੇ ਵਿੱਚ ਚੈੱਕ ਕਰਕੇ ਪਾ ਸਕਦੇ ਹੋ। ਠੀਕ ਹੈ ਜੀ, ਦੇਖੋ ਜੀ ਸਾਡੇ ਆਲੂ ਕਿੰਨੇ ਵਧੀਆ ਤੇ ਕਿੰਨਾ ਕਲਰ ਵੀ ਅੱਛਾ ਆਇਆ ਇਹਦਾ ਤੇ ਟੇਸਟ ਵੀ ਉਨਾ ਹੀ ਜ਼ਿਆਦਾ ਬੈਟਰ ਹੋਊਗਾ। ਹੋਪ ਕਰਦੇ ਹਾਂ ਕਿ ਸਮੋਸੇ ਸਾਡੇ ਜਿਹੜੇ ਆ ਤੁਹਾਨੂੰ ਵੀ ਪਸੰਦ ਆਉਣ ਤੇ ਖਾਣ ਵਾਲਿਆਂ ਬੱਚਿਆਂ ਨੂੰ ਵੀ ਪਸੰਦ ਆਉਣ।
ਠੀਕ ਹੈ ਜੀ, ਆਲੂ ਹੋ ਗਏ ਜੀ ਹੁਣ ਸਾਡੇ ਰੈਡੀ, ਤੇ ਚਲੋ ਸ਼ੁਰੂ ਕਰਦੇ ਹਾਂ ਸਮੋਸੇ। ਗੈਸ ਤੇ ਅਸੀਂ ਰੱਖ ਲਈ ਹੋਈ ਹੈ ਕੜਾਈ, ਗੈਸ ਨੂੰ ਔਨ ਕਰ ਦਿੱਤਾ ਹੋਇਆ ਤੇ ਹੁਣ ਅਸੀਂ ਇਹਦੇ 'ਚ ਪਾ ਦਿੱਤਾ ਹੋਇਆ ਜੀ ਰਿਫਾਈਨਡ ਆਇਲ। ਤੁਸੀਂ ਦੇਸੀ ਘਿਓ, ਡਾਲਡੇ ਘਿਓ 'ਚ ਜਾਂ ਮਤਲਬ ਮਸਟਰਡ ਆਇਲ 'ਚ, ਕਿਤੇ ਵੀ ਕਿਸੇ ਵੀ ਆਇਲ ਦੇ ਵਿੱਚ ਤੁਸੀਂ ਕੱਢ ਸਕਦੇ ਸਮੋਸੇ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਵੀ ਰਿਫਾਈਨਡ ਆਇਲ ਹੀ ਯੂਜ਼ ਕਰੋ। ਤੇ ਅਸੀਂ ਇਹਨੂੰ ਗਰਮ ਹੋਣ ਦਿੰਨੇ ਆ ਤੇ ਇੱਧਰ ਅਸੀਂ ਸਮੋਸਾ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਅਸੀਂ ਇੱਧਰ ਹਲਕਾ ਜਿਹਾ ਸੁੱਕਾ ਆਟਾ ਆਪਣੇ ਹੱਥ ਨੂੰ ਲਗਾ ਕੇ ਤੇ ਇੱਕ ਨੋਰਮਲ ਜਿਹਾ ਪੇੜਾ ਲੈਣਾ ਆ। ਮਤਲਬ ਜ਼ਿਆਦਾ ਅਸੀਂ ਰੋਟੀ ਜਿਹੜੀ ਬਣਾਉਣੀ ਆ, ਗੋਲ ਕਰਨੀ ਆ, ਉਹਨੂੰ ਬਹੁਤ ਜ਼ਿਆਦਾ ਪਤਲੀ ਨਹੀਂ ਕਰਨਾ, ਤਾਂ ਕਿ ਜਿਹੜਾ ਸਮੋਸਾ ਆ ਉਹ ਫਿਰ ਮਤਲਬ ਵਧੀਆ ਨਹੀਂ ਬਣਦਾ। ਇਸ ਲਈ ਹਲਕੀ ਜਿਹੀ ਮੋਟੀ ਰੱਖਣੀ ਰੋਟੀ, ਬਹੁਤ ਜ਼ਿਆਦਾ ਨਹੀਂ। ਅਸੀਂ ਇੱਦਾਂ ਹਲਕਾ ਹਲਕਾ ਆਟਾ ਲਾ ਕੇ ਇਹਨੂੰ ਗੋਲ ਵੇਲ ਲੈਣਾ। ਹੁਣ ਅਸੀਂ ਜਿਹੜੀ ਰੋਟੀ ਆ ਉਹਨੂੰ ਵੇਲ ਲਿਆ ਹੋਇਆ ਆ ਤੇ ਹੁਣ ਅਸੀਂ ਇਹਨੂੰ ਹਾਫ ਕਰ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਅਸੀਂ ਇਹਨੂੰ ਗੋਲ, ਮਤਲਬ ਸੌਰੀ, ਸ਼ੇਪ ਦੇਵਾਂਗੇ ਇਸ ਤਰ੍ਹਾਂ ਵਾਲੀ। ਇੱਥੇ ਅਸੀਂ ਇਹਨੂੰ ਪਾਣੀ ਲਗਾਵਾਂਗੇ ਹਲਕਾ ਜਿਹਾ, ਜਿਹਦੇ ਨਾਲ ਕਿ ਅਸੀਂ ਇਹਨੂੰ ਲੌਕ ਕਰਨਾ ਹੈ। ਇਸ ਤਰ੍ਹਾਂ ਅਸੀਂ ਉੱਪਰੋਂ ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਣ ਗਿਆ। ਹੁਣ ਅਸੀਂ ਇਹਦੇ 'ਚ ਆਲੂ ਫਿਲ ਕਰਾਂਗੇ। ਜਿੰਨਾ ਵੱਡਾ ਮਰਜ਼ੀ ਤੁਸੀਂ ਸਮੋਸਾ ਜਿਹੜਾ ਬਣਾ ਸਕਦੇ ਆ ਜੀ। ਵਿੱਚ ਮੈਂ ਪਨੀਰ ਵੀ ਪਾਉਣਾ ਸੀਗਾ, ਬਾਹਰ ਬਾਰਿਸ਼ ਬਹੁਤ ਜ਼ਿਆਦਾ ਸੀਗੀ ਤੇ ਇਸ ਕਰਕੇ ਮੈਂ ਪਨੀਰ ਮੰਗਵਾਇਆ ਵੀ ਸੀ ਤੇ ਉਹ ਨਹੀਂ ਲੈ ਕੇ ਆਏ। ਤੇ ਇੱਥੇ ਵੀ ਅਸੀਂ ਪਾਣੀ ਲਗਾ ਦੇਣਾ ਹੈ। ਪਾਣੀ ਲਗਾ ਕੇ ਤੇ ਇਹਨੂੰ ਹਲਕਾ ਹਲਕੇ ਹੱਥਾਂ ਦੇ ਨਾਲ ਇਦਾਂ ਲੌਕ ਕਰਾਂਗੇ ਅਸੀਂ। ਦੇਖੋ ਇਸ ਤਰ੍ਹਾਂ ਕਿੰਨਾ ਵਧੀਆ ਲੌਕ ਹੋ ਗਿਆ ਜੀ ਸਮੋਸਾ। ਤੇ ਬਸ ਇੱਦਾਂ ਸਮੋਸੇ ਰੱਖੇ ਹੁੰਦੇ ਆ ਹਲਵਾਈਆਂ ਨੇ, ਮਤਲਬ ਕਿ ਸਮੋਸਾ ਜਿਹੜਾ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਇੱਦਾਂ ਬਣਾ ਕੇ ਸਮੋਸੇ ਤੋਂ ਉਧਰ ਆਇਲ ਗਰਮ ਹੁੰਦਾ ਪਿਆ, ਇਹਨੂੰ ਵੀ ਇੱਦਾਂ ਹੀ ਬਣਾਵਾਂਗੇ, ਫਿਰ ਵਿੱਚ ਤੇਲ ਦੇ ਜਿਹੜੇ ਪਾ ਦਿੰਨੇ ਆ। ਹੁਣ ਅਸੀਂ ਤੇਲ ਦੇ ਵਿੱਚ ਸਮੋਸੇ ਜਿਹੜੇ ਹੌਲੀ ਹੌਲੀ ਪਾ ਦੇਵਾਂਗੇ ਜੀ, ਬਿਲਕੁਲ ਧਿਆਨ ਨਾਲ ਕਿ ਜਿਹੜਾ ਹੱਥ ਦੇ ਉੱਪਰ ਛਿੱਟਾ ਨਾ ਪਵੇ ਤੁਹਾਡੇ। ਅਸੀਂ ਹੁਣ ਜੀ ਚਾਰ ਸਮੋਸੇ ਇਹਦੇ ਵਿੱਚ ਛੱਡ ਦਿੱਤੇ ਹੋਏ ਆ। ਆ ਦੇਖੋ, ਹੌਲੀ ਹੌਲੀ ਇਹਨਾਂ ਨੂੰ ਪਲਟ ਲਾਂਗੇ ਤੇ ਮੀਡੀਅਮ ਫਲੇਮ ਤੇ ਬਣਾਉਣੇ ਆ ਤਾਂ ਕਿ ਸੜ ਨਾ ਜਾਣ, ਫਿਰ ਵਿੱਚੋਂ ਕੱਚਾ ਰਹੂਗਾ ਜੀ ਮੈਦਾ ਆਪਣਾ। ਇਸ ਲਈ ਇਹਨੂੰ ਸਲੋ ਫਲੇਮ ਤੇ ਬਣਾਉਣਾ ਸੀ, ਕਿਉਂਕਿ ਹੌਲੀ ਹੌਲੀ ਇਹ ਬਰਾਊਨ ਹੋਣਗੇ ਫੇਰ ਹੀ ਟੇਸਟ ਆਉਣਾ, ਜੇ ਸੜ ਗਏ ਫਿਰ ਕੌੜਾ ਟੇਸਟ ਆਊਗਾ। ਹਾਂਜੀ, ਹੁਣ ਸਾਡੇ ਜਿਹੜੇ ਸਮੋਸੇ ਆ ਜੀ ਬਿਲਕੁਲ ਰੈਡੀ ਹੋ ਗਏ ਹੋਏ ਆ, ਬਰਾਊਨ ਹੋ ਗਏ, ਬਿਲਕੁਲ ਮੀਡੀਅਮ ਫਲੇਮ ਤੇ ਬਣਾਏ ਆ। ਤੇ ਅਸੀਂ ਇਹਨਾਂ ਨੂੰ ਹੁਣ ਬਾਹਰ ਕੱਢ ਲਿਆ।
ਤੇ ਇਦਾਂ ਹੀ ਅਸੀਂ ਦੁਬਾਰਾ ਤੋਂ ਜਿਹੜੇ ਸਮੋਸੇ ਹੋਰ ਬਣਾਏ ਹੋਏ ਸੀ, ਉਹਨਾਂ ਨੂੰ ਇਦਾਂ ਤੇਲ 'ਚ ਰੱਖ ਦਾਂਗੇ ਜੀ। ਹਾਂਜੀ, ਤੁਸੀਂ ਜਿੰਨੇ ਮਰਜ਼ੀ ਵੱਡੇ, ਬੱਚਿਆਂ ਦੇ ਖਾਣ ਨੂੰ ਛੋਟੇ ਛੋਟੇ, ਜਿੱਦਾਂ ਮਰਜ਼ੀ ਤੁਸੀਂ ਸ਼ੇਪ ਦੇ ਕੇ ਬਣਾ ਸਕਦੇ ਹੋ ਜੀ। ਹਾਂਜੀ ਫਰੈਂਡਸ, ਦੇਖੋ ਜੀ, ਸਾਡੇ ਜਿਹੜੇ ਸਮੋਸੇ ਬਣ ਕੇ ਬਿਲਕੁਲ ਰੈਡੀ ਹੋ ਗਏ ਆ, ਸੇਮ ਹਲਵਾਈ ਸਟਾਈਲ ਬਣੇ ਨੇ। ਤੇ ਤੁਸੀਂ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ, ਤੁਸੀਂ ਵੀ ਮੇਰੇ ਨਾਲ ਇੰਜੋਏ ਕਰੋ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਨਾਲ। Thank you.